ਇੱਕ ਟਾਈਮ ਤੇ ਪਾਣੀ ਵੀ ਡੁੱਲਦਾ ਆਪਣਾ, ਇਹਦੇ ਨਾਲ ਕੋਈ ਮਤਲਬ ਨਹੀਂ ਬਾਈ ਜੀ, ਇਹਨੂੰ ਕੋਈ ਚੱਕਰ ਨਹੀਂ ਪੈਂਦਾ ਬਾਈ।
ਅੱਛਾ ਅੱਛਾ ਅੱਛਾ।
ਇਹ ਚੀਜ਼ ਦੀ ਆਪਣੀ 5 ਸਾਲ ਦੀ ਗਾਰੰਟੀ ਹੋਊਗੀ।
ਭਾਵੇਂ ਬਾਹਰ ਬਾਹਰ ਪਈ ਰਹੇ ਮੀਂਹ।
ਇਹਦੀ ਕੁਆਲਿਟੀ ਹੈ ਜਿਹੜੀ, ਜਾਂ ਤਾਂ ਬਣਾਉਣ ਵਾਲੇ ਨੂੰ ਪਤਾ ਹੈ ਤੇ ਜਾਂ ਜਿਹੜਾ ਵੇਚ ਰਿਹਾ ਹੈ ਉਹਨੂੰ ਪਤਾ ਹੈ, ਜਾਂ ਜਿਹੜਾ ਮਾਲ ਦੇ ਰਿਹਾ ਹੈ।
ਇਹ ਕਿੰਨੇ ਦੀ ਦੱਸਿਆ ਤੁਸੀਂ?
ਇਹ 4200 ਰੁਪਏ ਦੇ ਵਿੱਚ ਹੈ ਜੀ।
ਇਹ
ਇਹ 9500 ਦੀ ਹੈ ਜੀ।
9500 ਦੀ। ਤੁਹਾਡੇ ਲਈ ਅੱਜ ਬਹੁਤ ਫਾਇਦੇ ਵਾਲੀ ਵੀਡੀਓ ਲੈ ਕੇ ਆਏ ਆ। ਆਪਾਂ ਆਏ ਹੋਏ ਆ ਫਰਨੀਚਰ ਦੀ ਸ਼ਾਪ ਤੇ। ਇੱਥੇ ਪੈਕੇਜ ਬਣਾਇਆ ਹੋਇਆ ਬਾਈ ਨੇ 44,000 ਦਾ। 44,000 ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਆ ਵਿਆਹ ਵਾਲਾ ਸਾਰਾ ਸਮਾਨ ਦੇ ਰਹੇ ਆ, ਉਹ ਵੀ ਵਧੀਆ ਕੁਆਲਿਟੀ ਦਾ। ਤੇ ਆਪਾਂ ਬਠਿੰਡੇ ਦੇ ਵਿੱਚ ਖੜੇ ਆ ਭਾਗੂ ਰੋਡ ਤੇ, ਤੇ ਬਾਕੀ ਤੁਹਾਨੂੰ ਫਰਨੀਚਰ ਦਿਖਾਉਣੇ ਆਂਗੇ। ਚੰਗੀ ਕੁਆਲਿਟੀ ਦਾ ਫਰਨੀਚਰ ਆ, ਮੈਂ ਪਹਿਲਾਂ ਆ ਕੇ ਸਾਰਾ ਦੇਖਿਆਗਾ। ਚੰਗੀ ਕੁਆਲਿਟੀ ਆ, ਘੱਟ ਰੇਟ ਹੈ, ਇਸ ਤੋਂ ਘੱਟ ਰੇਟ ਮੈਨੂੰ ਲੱਗਦਾ ਕਿਤੇ ਹੋਣਾ ਨਹੀਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤਾਂ ਮਾਈਕ ਲਾ ਲਓ। ਹਾਂਜੀ ਬਾਈ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਤਾਂ ਸਭ ਤੋਂ ਪਹਿਲਾਂ ਐਡਰੈਸ ਬੋਲੋ, ਪੈਕੇਜ ਫੇਰ ਦਿਖਾਵਾਂਗੇ ਆਪਾਂ।
ਭਾਗੂ ਰੋਡ, ਗਲੀ ਨੰਬਰ 10, ਗੁੱਡ ਵੀ ਫਰਨੀਚਰ ਹਾਊਸ, ਬਠਿੰਡਾ ਜੀ।
ਬਠਿੰਡਾ। ਬਠਿੰਡਾ ਜੀ, ਬਠਿੰਡਾ ਵੱਡਾ ਸ਼ਹਿਰ ਹੈ, ਸੈਂਟਰ ਪੈਂਦਾ ਹੈ। ਬਹੁਤ ਸਾਰੇ ਵੱਡੇ ਸ਼ਹਿਰਾਂ ਨੂੰ, ਛੋਟੇ ਸ਼ਹਿਰਾਂ ਨੂੰ ਬਠਿੰਡਾ ਸਾਡੇ ਏਰੀਏ ਦਾ ਸੈਂਟਰ ਹੈ ਇੱਕ, ਹਨਾ?
ਹਾਂਜੀ।
ਤੇ ਬਹੁਤ ਲੋਕਾਂ ਨੂੰ ਇੱਥੋਂ ਫਾਇਦਾ ਹੋਣਾ, ਕਿਉਂਕਿ ਟਰਾਂਸਪੋਰਟੇਸ਼ਨ ਦੀ, ਡਿਲੀਵਰੀ ਦੀ ਦਿੱਕਤ ਰਹਿੰਦੀ ਹੈ, ਇੱਥੋਂ ਡਿਲੀਵਰੀ ਸੌਖੀ ਰਹੂਗੀ।
ਸੌਖੀ ਰਹੂਗੀ ਜੀ।
ਤੇ ਕੀ ਕੀ ਦੇ ਰਹੇ ਹੋ ਬਈ 44,000 ਦੇ ਵਿੱਚ?
44,000 ਦੇ ਵਿੱਚ ਬਾਈ ਆਪਣੇ ਕੋਲੇ 6 ਆਈਟਮ ਹੈ ਜੀ।
ਹਾਂਜੀ।
ਆਜੋ ਆਪਾਂ ਆਈਟਮਾਂ ਦੇਖ ਲੈਂਦੇ ਆ। ਇੱਕ ਤਾਂ ਬੈੱਡ ਆ ਜਾਂਦਾ ਜੀ ਜਿਵੇਂ,
ਅੱਛਾ ਜੀ।
ਸੋਫੇ ਆ ਜਾਂਦੇ ਆ ਜੀ।
ਕਿਹੜਾ ਬੈੱਡ ਹੈਗਾ?
6 ਫੁੱਟ ਦਾ ਬੈੱਡ ਹੈ ਜੀ।
ਅੱਛਾ ਜੀ।
ਜਿਵੇਂ ਇਹ ਆ ਗਿਆ ਜੀ ਸਾਹਮਣੇ, 6 ਫੁੱਟ ਦਾ ਬੈੱਡ ਹੋਊਗਾ ਜੀ।
ਇਹ ਵਾਲਾ ਬੈੱਡ ਹੈ ਜੀ।
ਹਾਂਜੀ।
ਠੀਕ ਹੈ ਜੀ।
ਸਾਰਾ 19 mm ਪਲਾਈ ਦੇ ਵਿੱਚ ਤਿਆਰ ਹੈ ਜੀ। ਗਿੱਟੀ ਵਾਲਾ ਬੋਰਡ ਨਹੀਂ ਇਹਦੇ ਵਿੱਚ ਬਾਈ।
ਠੀਕ ਹੈ ਜੀ। ਹਾਂ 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 ਹਾਂ।
ਵਿੱਚੋਂ 12 mm ਪਲਾਈ ਲੱਗੀ ਹੁੰਦੀ ਹੈ, ਵਿੱਚ ਆਪਾਂ ਜਿਵੇਂ ਮਰਜ਼ੀ ਇਹਦੇ ਵਿੱਚ ਵੜੀ ਚੱਲ ਗਏ, ਕੋਈ ਦਿੱਕਤ ਨਹੀਂ ਹੁੰਦੀ ਬਾਈ।
ਠੀਕ ਹੈ ਜੀ।
ਉੱਤੇ 19 mm ਪਲਾਈ ਲੱਗੀ ਹੈ, ਵਿੱਚ ਪਲਾਈ ਲੱਗੀ ਹੈ, ਸਾਈਡ ਤੇ 19 mm ਪਲਾਈ ਆ ਗਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿਹੜੀ ਇਹਦੀ ਢੋ ਹੁੰਦੀ ਹੈ, ਇਹ ਸਾਰੀ 19 mm ਪਲਾਈ ਦੇ ਵਿੱਚ ਹੁੰਦੀ ਹੈ ਜੀ।
ਠੀਕ ਹੈ ਬਾਈ।
ਇੱਕ 7 ਸ਼ੀਟ ਸੋਫਾ ਆ ਜਾਂਦਾ ਬਾਈ ਜੀ।
ਬੈੱਡ ਹੋ ਗਏ, ਨਾਲ ਗੱਦੇ, ਗੱਦੇ ਹੋ ਗਏ।
ਬੈੱਡ ਦੇ ਨਾਲ ਗੱਦੇ ਗੱਦੇ ਆ ਗਏ ਜੀ। ਉਦੋਂ ਬਾਅਦ ਇੱਕ ਆ 7 ਸ਼ੀਟ ਸੋਫਾ ਆ ਗਿਆ ਜੀ।
ਅੱਛਾ ਬਾਈ।
ਸੋਫੇ ਦੇ ਨਾਲ ਟੇਬਲ ਆ ਜਾਂਦਾ, ਟੇਬਲ ਦੇ ਉੱਪਰ ਸ਼ੀਸ਼ਾ ਆ ਗਿਆ ਜੀ।
ਸ਼ੀਸ਼ਾ ਆ ਗਿਆ ਤੇ ਆਹ ਚੀਜ਼ ਕੁਰਸੀਆਂ ਇਹ ਨਾਲ ਆ ਗਈਆਂ।
ਇਹ ਨਾਲ ਆ ਗਈਆਂ ਜੀ, ਇਹ ਦੋਨੋਂ ਨਾਲ ਆ ਗਈਆਂ ਜੀ।
ਤੇ ਇੱਕ ਬਾਈ ਮੈਨੂੰ ਹੋਰ ਲੱਗਦਾ ਯਾਰ, ਤੁਹਾਡੀ ਕੁਆਲਿਟੀ ਮੈਨੂੰ ਬਹੁਤ ਚੰਗੀ ਲੱਗ ਰਹੀ ਹੈ ਯਾਰ।
ਕੁਆਲਿਟੀ ਦਾ ਬਾਈ ਆਪਾਂ ਚੈੱਕ ਵੀ ਕਰਾ ਦਾਂਗੇ, ਉਹ ਕੰਮ ਨਹੀਂ ਵੀ ਆਪਾਂ ਵਿੱਚ ਮਾਲ ਹਲਕਾ ਪਾਵਾਂਗੇ ਜਾਂ ਵੀ ਕੱਲਾ ਉੱਤੋਂ ਦੀ ਕੱਪੜਾ ਟਪਾਤਾ, ਵਿੱਚ ਲੱਕੜਾਂ ਦੇ ਸੀ ਜਾਣਗੇ, ਉਹ ਕੰਮ ਨਹੀਂ ਬਾਈ।
ਠੀਕ ਹੈ ਜੀ। ਠੀਕ ਹੈ ਬਾਈ।
ਤੇ ਇਹਦੇ ਚ ਆਪਾਂ ਹਾਂ ਚਾਰ ਹੋ ਗਈਆਂ ਜੀ, ਨਾਲ ਟੇਬਲ ਹੋ ਗਿਆ ਜੀ।
ਦੋ ਤਿੰਨ ਚੀਜ਼ਾਂ ਹੋ ਗਈਆਂ। ਹਾਂਜੀ। ਟੇਬਲ ਹੋ ਗਿਆ, ਚਾਰ ਹੋ ਗਈਆਂ।
ਉਦੋਂ ਬਾਅਦ ਅਲਮਾਰੀ ਆ ਜਾਂਦੀ ਹੈ ਜੀ ਇੱਕ ਆਹ।
ਪਲਾਈਬੋਰਡ ਵਾਲੀ ਲੋਹੇ ਦੀ ਅਲਮਾਰੀ ਨਹੀਂ ਹੁੰਦੀ, ਲੱਕੜ ਦੀ ਹੁੰਦੀ ਹੈ।
ਠੀਕ ਹੈ।
ਜਿਵੇਂ ਵਧੀਆ ਕੁਆਲਿਟੀ ਦੀ ਬਣੀ ਹੋਈ ਹੈ, ਲੋਕਰ ਲੂਕਰ ਹੈ। 5 ਸਾਲ ਦੀ ਇਹਦੀ ਗਾਰੰਟੀ ਹੋਊਗੀ ਅਲਮਾਰੀ ਦੀ ਜੀ।
ਠੀਕ ਹੈ ਬਾਈ। ਗਾਰੰਟੀ ਕਿਹੜੀ ਕਿਹੜੀ ਚੀਜ਼ ਦੀ ਮਤਲਬ?
ਜਿਵੇਂ ਪਾਣੀ ਨਾਲ ਫੁੱਲ ਜੇ, ਕੋਈ ਕਬਜ਼ਾ ਖਰਾਬ ਹੋ ਜੇ, ਰੇੜੂ ਲੌਕ ਖਰਾਬ ਹੋ ਜੇ, 5 ਸਾਲ ਦੀ ਗਾਰੰਟੀ ਹੈ ਜੀ, ਲਿਖ ਕੇ ਦੇਵਾਂਗੇ ਬਾਈ।
ਜੀ।
ਉਦੋਂ ਬਾਅਦ ਇੱਕ ਪ੍ਰੈਸ ਟੇਬਲ ਆ ਗਿਆ, ਪ੍ਰੈਸ ਟੇਬਲ ਆ ਗਿਆ ਬਾਈ ਜੀ।
4 5 ਪ੍ਰੈਸ ਟੇਬਲ ਜੀ,
ਹਾਂਜੀ,
ਇਹ ਵਾਲਾ ਪ੍ਰੈਸ ਟੇਬਲ ਆ ਗਿਆ।
ਪ੍ਰੈਸ ਟੇਬਲ ਦੀ ਵੀ 5 ਸਾਲ ਦੀ ਗਾਰੰਟੀ ਆ ਗਈ ਜੀ।
ਗਾਰੰਟੀ ਆ ਬਾਈ। ਪ੍ਰੈਸ ਟੇਬਲ 'ਚ ਵੀ ਯਾਰ ਜਿਵੇਂ ਤੁਸੀਂ ਦੱਸ ਰਹੇ ਸੀ ਪਹਿਲਾਂ, ਉਹ ਵੀ ਦਰਸ਼ਕਾਂ ਨੂੰ ਦੱਸੋ ਯਾਰ, ਫਰਕ ਹੁੰਦਾ।
ਉਹਦੇ ਚ ਕੀ ਆ,
ਇਹ ਕਿੰਨੇ ਦਾ ਵੈਸੇ ਸਿੰਗਲ ਜੇ ਲੈਣਾ ਆਪਾਂ?
ਇਹ 4500 ਰੁਪਏ ਦਾ। ਜਿਵੇਂ ਇਹਦੇ ਚ ਕੀ ਹੁੰਦਾ ਜੀ, ਜਿਵੇਂ ਇੱਕ ਆਹ ਅਲਮਾਰੀ ਆ ਗਈ, ਇਹ 11,000 ਦੀ ਅਲਮਾਰੀ ਹੈ ਜੀ, ਇਹਦੀ 5 ਸਾਲ ਦੀ ਗਾਰੰਟੀ ਹੈ।
ਅੱਛਾ, ਹਾਂ, ਅੱਛਾ ਜੀ। ਹੂੰ
ਇੱਧਰ ਇਹ ਅਲਮਾਰੀ ਆ ਗਈ 9500 ਦੀ, 5 ਸਾਲ ਦੀ ਗਾਰੰਟੀ ਆ ਗਈ ਜੀ।
ਹੂੰ।
ਇਹ ਵਿੱਚ ਅਲਮਾਰੀ ਆ ਗਈ 4200 ਰੁਪਏ ਦੀ, ਗੇਟ ਤੋਂ ਬਾਹਰ ਦੀ ਕੋਈ ਗਾਰੰਟੀ ਨਹੀਂ ਹੈ ਇਹਦੀ ਜੀ।
ਅੱਛਾ ਬਾਈ, ਠੀਕ ਹੈ ਬਾਈ।
ਇਹਦੇ ਤੇ ਗਿੱਲਾ ਹੱਥ ਲਾਵਾਂਗੇ ਤਾਂ ਵੀ ਫੁੱਲੂਗੀ, ਇਹਨੂੰ ਹਿਲਾਵਾਂਗੇ ਪੇਚ ਪੱਟੇ ਜਾਣਗੇ, ਤੂੜੀ ਦੇ ਵਿੱਚ ਤਿਆਰ ਹੋਈ ਹੈ ਜੀ।
ਅੱਛਾ ਬਾਈ।
ਬਾਕੀ ਸਾਰਾ ਗੰਨੇ ਦੇ ਛਿਲਕੇ ਨਾਲ ਮਾਲ ਤਿਆਰ ਹੁੰਦਾ ਜੀ,
ਬਾਈ ਆਹ ਚੀਜ਼ ਤੁਸੀਂ ਬਹੁਤ ਵਧੀਆ ਦੱਸੀ ਹੈ ਨਾ, ਜਿਵੇਂ ਅਲਮਾਰੀ ਆ ਵੀ ਹੈ, ਆ ਵੀ ਹੈ, ਦੇਖਣ ਨੂੰ ਇੱਕੋ ਜਿਹੀ ਸੇਮ ਹੈ।
ਸਾਰਾ ਕੁਝ ਸੇਮ ਹੈ ਬਾਈ ਜੀ। ਇਹਦੀ ਕੁਆਲਿਟੀ ਹੈ ਜਿਹੜੀ, ਜਾਂ ਤਾਂ ਬਣਾਉਣ ਵਾਲੇ ਨੂੰ ਪਤਾ ਹੈ ਤੇ ਜਾਂ ਜਿਹੜਾ ਵੇਚ ਰਿਹਾ ਉਹਨੂੰ ਪਤਾ, ਜਾਂ ਜਿਹੜਾ ਮਾਲ ਦੇ ਰਿਹਾ।
ਇਹ ਕਿੰਨੇ ਦੀ ਦੱਸਿਆ ਤੁਸੀਂ?
ਇਹ 4200 ਰੁਪਏ ਦੇ ਵਿੱਚ ਹੈ ਜੀ।
ਇਹ
ਇਹ 9500 ਦੀ ਹੈ ਜੀ।
9500 ਦੀ, ਮਤਲਬ ਲਗਭਗ ਡਬਲ ਰੇਟ ਹੋ ਗਿਆ ਹਨਾ।
ਹਾਂਜੀ, ਡਬਲ ਰੇਟ ਹੈ ਜੀ, ਡਬਲ ਰੇਟ।
ਤੁਸੀਂ ਪੈਕੇਜ ਕਿਹੜੀ ਦੇ ਰਹੇ ਹੋ ਫਿਰ?
ਆਹ ਕੁਆਲਿਟੀ ਜੀ, ਚੈੱਕ ਕਰਾ ਕੇ ਪਾਣੀ ਜਿਵੇਂ ਪਤਾ ਕੀ ਹੁੰਦਾ ਬਾਈ ਜੀ, ਇਹਦੇ ਉੱਤੇ ਕੀ ਹੁੰਦਾ, ਜਿਵੇਂ ਮਰਜ਼ੀ ਆਪਾਂ ਪਾਣੀ ਡੋਲ ਕੇ ਇਹ ਖਰਾਬ ਨਹੀਂ ਹੁੰਦੀ।
ਪੈਕੇਜ ਹੂੰ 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 ਹੂੰ
ਜਿਹੜੇ ਕੀ ਹੈ ਇਹਦੇ ਉੱਤੇ ਜੇ ਆਪਾਂ ਗਿੱਲਾ ਹੱਥ ਵੀ ਲੱਗ ਜਾਊਗਾ, ਜਿਵੇਂ ਆਪਾਂ ਕਹਿੰਦੇ ਵੀ ਆਪਾਂ ਗਿੱਲੇ ਕੱਪੜੇ ਨਾਲ ਸਫਾਈ ਕਰਦੇ ਆਂ, ਉਦੋਂ ਇਹ ਸਾਰੀ ਉੱਠ ਖੜੂਗੀ ਜੀ,
ਹੂੰ ਹੂੰ। ਅੱਛਾ, ਗਿੱਲਾ ਕੱਪੜਾ ਵੀ ਮਾਰਿਆ ਤੇ ਖਰਾਬ ਕਰੂਗਾ।
ਖਰਾਬ ਹੋਊਗੀ ਜੀ। ਇਹਦੇ ਤੇ ਭਾਵਾਂ ਦੀ ਆਪਾਂ ਇੱਕ ਟਾਈਮ ਤੇ ਪਾਣੀ ਵੀ ਡੁੱਲਦਾ ਆਪਣਾ, ਇਹਦੇ ਨਾਲ ਕੋਈ ਮਤਲਬ ਨਹੀਂ ਬਾਈ ਜੀ, ਇਹਨੂੰ ਕੋਈ ਚੱਕਰ ਨਹੀਂ ਪੈਂਦਾ ਬਾਈ।
ਹੂੰ। ਅੱਛਾ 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 ਅੱਛਾ।
ਇਹ ਚੀਜ਼ ਦੀ ਆਪਣੀ 5 ਸਾਲ ਦੀ ਗਾਰੰਟੀ ਹੋਊਗੀ, ਬਾਹਰ ਪਈ ਰਵੇ ਬਾਈ, 5 ਸਾਲ ਦੀ ਗਾਰੰਟੀ ਹੈ ਜੀ।
ਭਾਵੇਂ ਬਾਹਰ ਬਾਹਰ ਪਈ ਰਹੇ ਮੀਂਹ ਮੂੰਹ ਚ। ਅੱਛਾ ਅੱਛਾ,
ਰੇੜੂ ਕਬਜ਼ਾ ਲਾਓ ਖਰਾਬ ਹੋ ਜੇ, ਇਹਦੀ 5 ਸਾਲ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ ਬਾਈ। ਇਹ ਤੇ ਪਾਣੀ ਪਾ ਨਹੀਂ ਸਕਦੇ, ਖਰਾਬ ਹੋ ਜੂ ਹੋਣੀ ਹੈ ਨਾ।
ਇਹਦੇ ਬਾਈ ਗਿੱਲਾ ਹੱਥ ਵੀ ਨਹੀਂ ਲਾ ਸਕਦੇ ਜੀ।
ਅੱਛਾ ਅੱਛਾ। ਦੋਸਤੋ ਇਹ ਫਰਕ ਹੈ, ਸਭ ਤੋਂ ਵਧੀਆ ਚੀਜ਼ ਆ ਬਾਈ ਤੁਹਾਡੀ ਵੀ ਤੁਸੀਂ ਚੀਜ਼ਾਂ ਡਿਸਕਲੋਜ਼ ਕਰ ਰਹੇ ਹੋ ਹਨਾ, ਦੱਸ ਰਹੇ ਹੋ।
ਹਾਂਜੀ, ਬਾਕੀ ਕੀ ਹੁੰਦਾ ਹੈ, ਇਹਦੇ ਵਿੱਚ ਆਪਾਂ ਕੋਈ ਚੁਐਸਟ ਬੈੱਡ ਲੈਣਾ ਹੋਵੇ, ਇਹਨਾਂ ਦੇ ਵਿੱਚੋਂ ਆਪਾਂ ਅਲੱਗ ਕਰ ਸਕਦੇ ਹਾਂ ਜੀ।
ਹੋਰ ਅੱਛਾ, ਬੈੱਡ ਕੋਈ ਹੋਰ ਵੀ ਲੈ ਸਕਦੇ ਹਾਂ ਆਪਾਂ, ਜਿਵੇਂ ਇਹਨਾਂ ਚੋਂ, ਇਹਨਾਂ ਚੋਂ, ਇਹਨਾਂ ਚੋਂ।
ਹਾਂਜੀ, ਜਿਹੜਾ ਮਰਜ਼ੀ ਬੈੱਡ ਹੈ ਇਹਦੇ ਚੋਂ ਆਪਾਂ ਵੀ।
ਤੇ ਗੱਦੇ ਕਿਹੜੇ ਦਿੰਦੇ ਹੋ ਉਹ ਵਾਲੇ ਬਾਈ?
ਹਾਂਜੀ, ਗੱਦੇ ਦੀ 2 ਸਾਲ ਦੀ ਗਾਰੰਟੀ ਹੁੰਦੀ ਹੈ ਜੀ।
ਹੂੰ।
ਇਹ ਕੁਆਲਿਟੀ ਦਾ ਗੱਦਾ ਹੁੰਦਾ ਜੀ, 2 ਸਾਲ ਦੀ ਇਹਦੀ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ।
2 ਸਾਲਾਂ ਦੇ ਵਿੱਚ ਇਹਦੇ 'ਚ ਕੋਈ ਟੋਆ ਪੈਂਦਾ ਹੈ, ਕੋਈ ਵੀ ਦਿੱਕਤ ਆਉਂਦੀ ਹੈ, ਇਹ ਬਦਲ ਕੇ ਦਿੱਤਾ ਜਾਊ, ਇਹਦੀ ਰਿਪੇਅਰ ਨਹੀਂ, ਇਹ ਪੀਸ ਨਵਾਂ ਹੀ ਮਿਲੂਗਾ ਜੀ।
ਹਾਂ, ਠੀਕ ਹੈ। ਜੇ ਇਹਦੇ ਚ ਕਿਤੋਂ ਮਤਲਬ ਜਿਵੇਂ ਬੈਠ ਬੈਠ ਕੇ ਇੱਥੋਂ ਵੀ ਐ ਟੋਆ ਵੀ ਪੈ ਗਿਆ।
ਹਾਂਜੀ, 2 ਸਾਲਾਂ ਦੇ ਵਿੱਚ ਕੋਈ ਦਿੱਕਤ ਪੈਂਦੀ ਹੈ, ਬਦਲ ਕੇ ਦਿੱਤਾ ਜਾਊਗਾ ਜੀ, ਇਹਦੀ ਰਿਪੇਅਰ ਹੈ ਨਹੀਂ, ਪੀਸ ਨਵਾਂ ਮਿਲੂਗਾ।
ਠੀਕ ਹੈ ਬਾਈ। ਤੇ ਇਹ ਹੁਣ ਆਪਣਾ ਹੋ ਗਿਆ ਪੈਕੇਜ ਪੂਰਾ ਕਿ ਰਹਿ ਗਿਆ ਕੁਛ?
ਇਹ ਹੋ ਗਿਆ ਜੀ, ਇਹਦੇ 'ਚ 6 ਆਈਟਮਾਂ ਜੀ।
ਇਹ ਰਹਿ ਗਿਆ। ਤੇ ਬਾਕੀ ਤੁਹਾਨੂੰ ਚੀਜ਼ਾਂ ਹੋਰ ਦਿਖਾਉਣੇ ਆ ਪੈਕੇਜ।
ਚੇਂਜ ਕਰ ਕਰਕੇ ਕੀ ਲੈ ਸਕਦੇ ਹੋ। ਆਹ ਆ ਗਏ ਸੋਫੇ ਜਿਵੇਂ ਇਸ ਤਰ੍ਹਾਂ ਦਾ।
ਜਿਵੇਂ ਆਹ ਆ ਗਿਆ ਜੀ, ਇਹ 8 ਸੀਟ ਸੋਫਾ ਆ ਗਿਆ ਜੀ।
ਅੱਛਾ ਜੀ,
ਆਪਾਂ ਉਹਦੇ ਨਾਲ ਆਪਾਂ ਵਿੱਚ ਇਹ ਵੀ ਐਡ ਕਰ ਸਕਦੇ ਆ, ਉਹ ਜਿਹਾ ਥੋੜਾ ਰੇਟ ਦਾ ਫਰਕ ਪਊਗਾ।
ਥੋੜਾ ਜਿਹਾ ਰੇਟ ਵੱਧ ਜਾਊ।
ਹਾਂਜੀ, ਜੇ ਇਹ ਨਹੀਂ ਵੀ ਆਪਾਂ ਕੁਝ ਐਡ ਕਰਾਂਗੇ ਉੱਥੇ ਆ ਕੇ ਅਸੀਂ ਰੇਟ ਵਧਾ ਲਾਂਗੇ, ਉਹ ਵੀ ਨਹੀਂ। ਜੋ ਨਾਰਮਲ ਵਧ ਰਿਹਾ ਸ਼ੀਟ ਮੁਤਾਬਕ ਰੇਟ ਉਹੀ ਵਧੂਗਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ
ਤੇ ਆਹ ਦੇਖੋ ਦੋਸਤੋ, ਆਹ ਪਈਆਂ ਨੇ ਅਲਮਾਰੀਆਂ ਅਲੱਗ-ਅਲੱਗ ਤਰ੍ਹਾਂ ਦੀਆਂ, ਤੇ ਇਹੋ ਜਿਹੀਆਂ ਅਲਮਾਰੀਆਂ ਵੀ ਤੁਸੀਂ ਬਾਕੀ ਉਸ ਹਿਸਾਬ ਨਾਲ ਮਾੜਾ ਮੋਟਾ ਉੱਤੇ ਥੱਲੇ ਹੋ ਜਾਂਦਾ ਹਨਾ।
ਹਾਂਜੀ ਹਾਂਜੀ ਬਾਈ ਜੀ, ਉੱਤੇ ਥੱਲੇ ਹੋ ਜਾਂਦਾ।
ਤੇ
ਬਾਕੀ ਅਲਮਾਰੀਆਂ ਆਪਣੇ ਕੋਲੇ ਇੱਧਰ ਪਈਆਂ, ਵੱਡੇ ਸਾਈਜ਼ ਦੀਆਂ ਪਈਆਂ, ਛੋਟੇ ਸਾਈਜ਼ 'ਚ ਆ ਗਈਆਂ, ਵੱਡੇ 'ਚ ਆ ਗਈਆਂ ਨਾ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। ਆਹ ਪਈਆਂ ਜਿਵੇਂ ਹਨਾ, ਤੇ ਇੱਕ ਮੈਂ ਇੱਥੇ ਦੇਖੀ ਸੀ ਜਿਵੇਂ ਆਹ ਚੀਜ਼ ਆ ਗਈ ਯਾਰ ਹਨਾ, ਇਹ ਪੈਕੇਜ ਚ ਬਾਈ ਇਹ ਦੇ ਰਹੇ ਹੋ।
ਇਹ ਵੀ ਪੈਕੇਜ ਦੇ ਵਿੱਚ ਹੈ ਬਾਈ ਜੀ।
ਠੀਕ ਹੈ ਜੀ।
ਇਹ ਅਲਮਾਰੀ ਵੀ ਲੈ ਲਓ, ਬਸ ਕਲਰ ਦਾ ਫਰਕ ਹੈ ਜੀ।
ਆਹ ਚੀਜ਼ ਆ ਨਵੀਂ ਚੀਜ਼ ਆ ਬਾਈ, ਆਹ ਬਹੁਤ ਸੋਹਣੀ ਆ।
ਇਹ ਨਵੀਂ ਆ ਗਈ, ਇਹਦੀ 10 ਸਾਲ ਦੀ ਗਾਰੰਟੀ ਹੈ। ਜਿਵੇਂ ਉਹਦੀ 5 ਸਾਲ ਦੀ ਗਾਰੰਟੀ ਆ ਗਈ ਜੀ, ਇਹਦੀ 10 ਸਾਲ ਦੀ ਗਾਰੰਟੀ ਹੈ।
ਹਾਂ
ਯੂਵੀ ਬੋਰਡ ਦੇ ਵਿੱਚ ਹੈ ਜੀ ਸਾਰੀ।
ਠੀਕ ਹੈ ਜੀ।
ਆਮ ਕੀ ਕਰਦੇ ਆ ਦੁਕਾਨਦਾਰ, ਕੱਲਾ ਫਰੰਟ ਤੇ ਯੂਵੀ ਬੋਰਡ ਲਾ ਦਿੰਦੇ ਆ ਜੀ। ਆਪਣਾ A to Z UV board ਲੱਗਿਆ ਹੋਇਆ ਜੀ।
ਠੀਕ ਹੈ ਬਾਈ। ਤੇ ਇੱਕ ਦੂਸਰੀ ਗੱਲ ਆ ਜਾਂਦੀ ਹੈ ਬਈ, ਆਪਾਂ ਤੁਸੀਂ ਅਲਮਾਰੀ ਦੀ ਚੈੱਕ ਕਰਾਈ ਆ ਹਨਾ ਕੁਆਲਿਟੀ, ਤੇ ਸੋਫਿਆਂ ਦੇ ਵਿੱਚ ਬਈ ਮੇਨ ਇਹ ਦਿੱਕਤ ਮੰਨੀ ਜਾਂਦੀ ਆ ਵੀ ਇਹ ਉੱਪਰੋਂ ਹੀ ਲਿਸ਼ਕੇ ਪੁਸ਼ਕੇ ਹੁੰਦੇ ਨੇ, ਵਿੱਚ ਕਹਿੰਦੇ ਕੂੜ ਕਬਾੜੀ ਹੁੰਦਾਗਾ ਹੈ।
ਅੱਛਾ ਜੀ, ਉਹ ਬਾਈ ਆਪਾਂ ਪਤਾ ਕੀ ਹੈ, ਸੋਫਾ ਚੈੱਕ ਕਰਾ ਦਿੰਨੇ ਆ, ਕੋਈ ਚੱਕਰ ਨਹੀਂ।
ਅੱਛਾ ਹਾਂ,
ਗਾਹਕ ਨੂੰ ਡਰ ਹੁੰਦਾ ਵਿੱਚ ਇਹਦੇ ਫੋਮ ਮਾੜੀ ਪਾਈ ਹੋਈ ਆ ਜੀ।
ਆਹ ਦੇਖੋ ਬਾਈ, ਆਹ ਪਾੜਤਾ ਤੁਹਾਡੇ ਸਾਹਮਣੇ। ਅੱਛਾ, ਕੱਟਿਆ ਨਹੀਂ ਜਾਂਦਾ, ਬਹੁਤ ਮਜ਼ਬੂਤ ਆ ਕੱਪੜਾ ਨਾ ਵਿੱਚ ਯਾਰ।
ਕੀ ਹੁੰਦਾ ਬਾਈ ਜੀ, ਗਾਹਕ ਨੂੰ ਹੁੰਦਾ ਵੀ ਇਹ ਫੋਮ ਨਹੀਂ ਵਿੱਚ ਇਹਦੇ।
ਅੱਛਾ ਅੱਛਾ
ਆਹ ਚੈੱਕ ਕਰੋ ਜੀ, ਆਹ ਕੀ ਪਾਇਆ ਹੋਇਆ, ਕਿੰਨੀ ਮੋਟੀ ਫੋਮ ਪਾਈ ਹੋਈ ਹੈ, ਤੁਹਾਨੂੰ ਇਹ ਵੀ ਚੈੱਕ ਕਰਾਉਂਦੇ ਆ।
ਅੱਛਾ
ਨਹੀਂ ਆਮ ਕੀ ਹੁੰਦਾ, 2 ਇੰਚ ਦੀ ਫੋਮ ਪਾ ਕੇ ਹੋ ਜਾਂਦਾ ਜੀ।
ਅੱਛਾ ਬਾਈ, ਅੱਛਾ ਬਈ, ਆਹ ਸਾਰੀ ਫੋਮ ਇੱਥੋਂ ਤੱਕ, ਇੱਥੋਂ ਤੱਕ 4 ਇੰਚ ਹੋ ਗਈ।
ਇਹ ਚੀਜ਼ ਦਾ ਫਰਕ ਹੈ ਜੀ। ਇਹ 4 ਇੰਚ ਫੋਮ ਹੁੰਦੀ ਹੈ ਜੀ।
ਹਾਂ, ਐਨੀ ਫੋਮ ਹੈ ਐਨੀ।
ਹਾਂਜੀ, 4 ਇੰਚ ਦੀ ਫੋਮ ਹੁੰਦੀ ਹੈ ਜੀ। ਇਹ ਤਾਂ ਉੱਤੋਂ ਲੇਅਰ ਚੜੀ ਹੁੰਦੀ ਹੈ ਮੂਹਰਲੇ ਪਾਸਿਓਂ ਪੂਰਾ ਕਵਰ ਕਰਨ ਵਾਸਤੇ।
ਅੱਛਾ, ਐਨੀ ਫੋਮ ਹੈ। ਇਹਦੀ ਬਈ ਬੈਠਣ ਬੂਠਣ ਦੀ ਗਾਰੰਟੀ?
7 ਸਾਲ ਦੀ ਸੋਫੇ ਦੀ ਗਾਰੰਟੀ ਲਿਖ ਕੇ ਦਿੰਦੇ ਆ ਬਾਈ ਜੀ ਆਪਾਂ।
ਅੱਛਾ ਬਈ।
ਬਾਕੀ ਕੀ ਹੁੰਦਾ, ਪਿੱਛੇ ਕੱਲੀਆਂ ਡਾਇਰੈਕਟ ਲੱਕੜਾਂ ਆ ਜਾਂਦੀਆਂ ਜੀ। ਆਹ ਦੇਖੋ ਜੀ,
ਅੱਛਾ ਬਈ, ਸਸਤੇ ਮਾਲ ਚ ਮਤਲਬ ਕੀ ਹੁੰਦਾ ਪਿੱਛੇ?
ਕੱਲੀ ਲੱਕੜ ਕੱਪੜਾ ਚੜ ਜਾਂਦਾ ਜੀ ਗੱਤਾ ਲਾ ਕੇ।
ਅੱਛਾ ਅੱਛਾ, ਇਹ ਨਹੀਂ ਫੋਮ ਨਹੀਂ ਹੁੰਦੀ ਪਿੱਛੇ।
ਆਹ ਦੇਖੋ ਜੀ, ਫੋਮ ਦੇਖੋ।
ਠੀਕ ਹੈ ਬਈ।
ਇਹ ਚੀਜ਼ ਦੀ ਆਪਣੀ ਗਾਰੰਟੀ ਹੈ ਬਾਈ ਜੀ।
ਦੋਸਤੋ, ਹਰ ਇੱਕ ਬੰਦਾ ਆਪਣੀਆਂ ਨਾ ਮਤਲਬ ਉੱਪਰ ਉੱਪਰੋਂ ਚੀਜ਼ਾਂ ਦਿਖਾਉਂਦਾ ਹੁੰਦਾ, ਕੋਈ ਇਸ ਤਰ੍ਹਾਂ ਜਿਵੇਂ ਬਾਈ ਨੇ ਆ ਆਪਾਂ ਨੂੰ ਡੈਮੋ ਕਰਕੇ ਦਿਖਾਇਆ ਪਾੜ ਕੇ ਹਨਾ, ਕੋਈ ਨਹੀਂ ਦਿਖਾਉਂਦਾ ਹੁੰਦਾ।
ਇਹ ਬਾਈ ਜੀ ਕੋਈ ਆਈ ਨਹੀਂ ਵੀ ਆਪਾਂ, ਇਹ ਨਹੀਂ ਵੀ ਆਪਾਂ ਇੱਕ ਐਸੇ ਸੋਫੇ 'ਚ ਪਾੜਤਾ, ਗਾਹਕ ਆਵੇ ਜਿਹੜੇ ਮਰਜ਼ੀ ਸੋਫੇ ਨੂੰ ਚੈੱਕ ਕਰੇ, ਜਿਹੜੇ ਮਰਜ਼ੀ ਸੋਫੇ ਨੂੰ।
ਇਹ ਬਾਈ ਦੀ ਇਮਾਨਦਾਰੀ ਵਾਲੀ ਗੱਲ ਹੈ ਬਹੁਤ। ਚੈੱਕ ਕਰਿਆ ਕਿ। ਤੇ ਸਭ ਤੋਂ ਵੱਡੀ ਗੱਲ ਆ ਬਾਈ ਹੋਰੀ ਕਿਤੋਂ ਨਹੀਂ ਮਾਲ ਚੱਕਦੇ, ਇਹਨਾਂ ਦੀ ਆਪ ਦੀ ਫੈਕਟਰੀ ਆ, ਆਪ ਦੀ ਮੈਨੂਫੈਕਚਰਿੰਗ।
ਬਾਈ ਜੀ ਆਪਾਂ ਆਪ ਦਾ ਚੈੱਕ ਕਰਾਵਾਂਗੇ, ਬਣਦਾ ਮਾਲ ਤੁਹਾਨੂੰ ਚੈੱਕ ਕਰਾਵਾਂਗੇ।
ਹੂੰ
ਇਹ ਨਾਲ ਗਾਹਕ ਆਪਦਾ ਕੋਈ ਡਿਜ਼ਾਈਨ ਦੇ ਸਕਦਾ ਹੈ, ਡਿਜ਼ਾਈਨ ਤੇ ਬੈੱਡ ਤਿਆਰ ਕਰਾ ਸਕਦਾ ਹੈ, ਅਲਮਾਰੀ ਤਿਆਰ ਕਰਾ ਸਕਦਾ ਹੈ, ਸੋਫਾ ਤਿਆਰ ਕਰਾ ਸਕਦਾ ਹੈ।
ਹੂੰ
ਗਾਹਕ ਕੋਲੇ ਖੜ ਕੇ, ਜੇ ਟਾਈਮ ਹੈਗਾ ਗਾਹਕ ਕੋਲੇ, ਕੋਲੇ ਖੜ ਕੇ ਵੀ ਤਿਆਰ ਕਰਵਾ ਸਕਦਾ ਬਾਈ ਜੀ, ਆਪਾਂ ਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਬਾਈ।
ਵੀ ਆਪਾਂ ਕੋਈ ਇਹ ਨਹੀਂ ਵੀ ਆਪਾਂ ਲਿਆ ਕੇ ਧਰਤਾ ਸਾਹਮਣੇ ਗਾਹਕ ਨੂੰ ਸਮਾਨ, ਉਹ ਚੀਜ਼ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਆਹ ਦੇਖੋ ਦੋਸਤੋ, ਤੁਸੀਂ ਬੈੱਡਾਂ ਦੀ ਦੇਖੋ, ਇੱਥੇ ਮਾਰੀ, ਆਹ ਦੇਖ ਯਾਰ, ਬਹੁਤ ਵਧੀਆ ਕੁਆਲਿਟੀ ਆ ਦੋਸਤੋ।
ਬਾਈ ਜੀ, ਆਪਾਂ ਪਤਾ ਕੀ ਹੈ, ਤੁਸੀਂ ਨਾ ਫਰੰਟ ਤੇ ਦੇਖੋਗੇ ਆਪਣੇ ਕੋਲੇ ਫੈਵੀਕੋਲ ਪਿਆ ਹੈ ਸਾਰਾ, ਅਸੀਂ ਉਸੇ ਫੈਵੀਕੋਲ ਨਾਲ ਸਨਮਾਈਕਾ ਲਾਉਣੇ ਆ।
ਵੀ ਪਤਾ ਲੱਗਦਾ ਚੰਗਾ ਕੰਮ ਹੋਇਆ। ਅੱਛਾ ਅੱਛਾ
ਅਸੀਂ ਪੈਕਟ ਵਾਲਾ ਫੈਵੀਕੋਲ ਨਹੀਂ ਵਰਤਦੇ ਇਹਦੇ ਚ। ਮੇਨ ਗੱਲ ਇਹ ਹੈ, ਪੈਕਟ ਵਾਲਾ ਜਿਹੜਾ ਫੈਵੀਕੋਲ ਆ ਉਹ 60 ਰੁਪਏ ਕਿਲੋ ਆਉਂਦਾ ਹੈ।
ਠੀਕ ਹੈ ਬਾਈ। ਹਾਂ ਹਾਂ ਹਾਂ
ਅਸੀਂ ਇਹ ਜਿਹੜਾ ਲਾਉਣੇ 330 ਰੁਪਏ ਕਿਲੋ ਫੈਵੀਕੋਲ ਹੈ।
ਹਾਂ।
ਆਪਾਂ ਪੈਕਟ ਵਾਲੇ ਨਾਲ ਲਾਵਾਂਗੇ, ਜਦੋਂ ਮਾੜਾ ਮੋਟਾ ਹੀਟ ਆ ਗਈ, ਨਾਲ ਦੀ ਨਾਲ ਇਹਨੇ ਉੱਠ ਖੜਨਾ ਜੀ।
ਹੂੰ ਹੂੰ।
ਅਸੀਂ ਇਹ ਚੀਜ਼ ਦੀ ਵੀ ਗਾਰੰਟੀ ਲਿਖ ਕੇ ਦਿੰਨੇ ਆ।
ਠੀਕ ਹੈ ਬਾਈ। ਤੇ ਇਹ ਸੀ ਦੋਸਤੋ ਸਾਰਾ ਪੈਕੇਜ। ਤੇ ਦੂਸਰੀ ਗੱਲ ਬਾਈ, ਕਿਸੇ ਨੇ ਜਿਵੇਂ ਪੈਕੇਜ ਨਹੀਂ ਲੈਣਾ, ਸਿੰਗਲ ਬੈੱਡ, ਸਿੰਗਲ ਗੱਦਾ, ਸਿੰਗਲ ਅਲਮਾਰੀ?
ਆਪਣੇ ਕੋਲੋਂ ਗੱਦਾ ਲਿਆ ਸਕਦਾ ਸਿੰਗਲ, ਅਲਮਾਰੀ, ਬੈੱਡ, ਜਿਹੜੀ ਚੀਜ਼ ਮਰਜ਼ੀ ਕੋਈ। ਉਹਦੇ 'ਚ ਇਹ ਨਹੀਂ ਬਾਈ ਕੋਈ ਮੰਨ ਲਓ ਰੇਟ ਕੋਈ ਬਾਹਲੇ ਪਲੱਸ ਹੋ ਜਾਣਗੇ, ਉਹ ਕੰਮ ਨਹੀਂ ਜੀ।
ਹੂੰ, ਠੀਕ ਹੈ ਜੀ।
ਹਾਂਜੀ,
ਉਸੇ ਤਰ੍ਹਾਂ ਉਹ ਵੀ ਜਾਇਜ਼ ਰੇਟ 'ਚ ਮਿਲਣਗੇ।
ਜਾਇਜ਼ ਰੇਟ 'ਚ ਬਾਈ, ਜਾਇਜ਼।
ਜਿਵੇਂ ਆਪਾਂ ਦੇਖ ਲਈਏ ਮਾੜਾ ਜਿਹਾ ਸਿੰਗਲ ਅਲਮਾਰੀ ਦਾ, ਜਿਵੇਂ ਮੰਨ ਲਓ ਇਹ ਸੋਫਾ ਹੀ ਆ ਯਾਰ, ਸਿੰਗਲ ਲੈਣਾ ਹਨਾ, ਇਸ ਤਰ੍ਹਾਂ ਪੈਕੇਜ 'ਚ ਨਹੀਂ ਲੈਣਾ।
ਹਾਂਜੀ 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 ਬਾਈ ਜੀ। ਇਹ ਬਾਈ ਜੀ 19,000 ਰੁਪਏ ਦਾ ਸੋਫਾ ਹੈ, 19,000 ਦਾ ਜੀ।
19,000 ਦਾ। ਠੀਕ ਹੈ ਬਾਈ। ਜਿਵੇਂ ਇਹ ਅਲਮਾਰੀ ਆ ਕਿਸੇ ਨੇ ਹਨਾ, ਇਹ ਸਿੰਗਲ ਲੈਣੀ ਆ?
ਜਿਵੇਂ ਇਹ ਅਲਮਾਰੀ ਲੈਣੀ ਆ ਬਾਈ ਜੀ, ਇਹ ਪਊਗੀ ਆਪਾਂ ਨੂੰ 11,000 ਰੁਪਏ ਦੀ।
ਹੂੰ, 11,000 ਦੀ।
ਹਾਂਜੀ, ਤੇ 5 ਸਾਲ ਦੀ ਇਹਦੀ ਗਾਰੰਟੀ ਹੋਊਗੀ, ਲਿਖ ਕੇ ਦੇਵਾਂਗੇ ਬਾਈ ਜੀ।
ਠੀਕ ਹੈ ਜੀ। ਗਾਰੰਟੀ।
ਬਾਕੀ ਸਾਈਜ਼ ਦੇ ਮੁਤਾਬਕ ਆ ਜਾਂਦੀਆਂ ਜੀ।
ਮੇਨ ਚੀਜ਼ ਭਰਾ ਯਾਰ ਤੇਰੀ ਗਾਰੰਟੀ ਵਾਲੀ ਚੀਜ਼ ਵਧੀਆ ਲੱਗੀ ਹਨਾ।
ਨਹੀਂ ਬਾਈ, ਪਤਾ ਕੀ ਹੈ, ਆਪ ਬਣਾਉਣਾ, ਆਪ ਤਿਆਰ ਕਰਨਾ, ਇਹਦੇ ਵਿੱਚ ਮੇਨ ਗੱਲ ਕੀ ਹੈ ਬਾਈ, ਕੋਈ ਵਿਚੋਲਾ ਨਹੀਂ।
ਹੂੰ
ਕੋਈ ਇਹ ਨਹੀਂ ਵੀ ਅਸੀਂ ਕਿਸੇ ਦੁਕਾਨ ਤੋਂ ਚੱਕ ਕੇ ਲਿਆਵਾਂਗੇ ਵੀ ਰਸਤੇ ਵਾਲੇ ਵਿਚੋਲੇ, ਉਹਦੇ 'ਚ ਕੁਝ ਨਹੀਂ। ਆਪ ਤਿਆਰ ਕਰਨਾ, ਆਪ ਹੀ ਅਸੀਂ ਮਾਲ ਵੇਚਣਾ।
ਹੂੰ ਹੂੰ, ਠੀਕ ਹੈ ਜੀ।
ਹਾਂਜੀ
ਤੇ ਦੋਸਤੋ ਇਹ ਸੀ ਸਾਰਾ ਤੁਹਾਨੂੰ ਆਪਾਂ ਦੁਕਾਨ ਦਾ ਦਿਖਾਇਆ। ਬਾਈ ਕੋਲੇ ਨਾ ਕੁਆਲਿਟੀ ਵਾਲਾ ਸਮਾਨ ਹੈ, ਵੀ ਜ਼ਿਆਦਾ ਕੋਈ ਇਹਨੇ ਢੇਰ ਨਹੀਂ ਲਾ ਕੇ ਰੱਖੇ ਹੋਏ, ਚੰਗਾ ਚੰਗਾ ਸਮਾਨ ਹੀ ਹੈ। ਵੱਡੀ ਗੱਲ ਮੈਂ ਤੁਹਾਨੂੰ ਦੱਸਦਾ ਕੀ ਫਾਇਦਾ ਹੁੰਦਾਗਾ ਇਹ ਦੁਕਾਨਾਂ ਨੂੰ ਦਿਖਾਉਣ ਦਾ। ਬੰਦਾ ਸ਼ਹਿਰ 'ਚ ਆ ਜਾਂਦਾਗਾ ਤੇ ਬੰਦਾ ਸ਼ਹਿਰ 'ਚ ਆ ਜਾਂਦਾ, ਉਹਨੂੰ ਪਤਾ ਨਹੀਂ ਲੱਗਦਾ ਮੈਂ ਕਿਹੜੀ ਦੁਕਾਨ ਤੇ ਜਾਵਾਂ, ਕਿੱਥੋਂ ਸਮਾਨ ਲਵਾਂ ਹਨਾ, ਉਲਝ ਜਾਂਦਾਗਾ। ਪੈਕੇਜ ਦੇ ਵਿੱਚ ਆ ਤੁਸੀਂ ਆਉਣਾ, ਰੇਟ ਵੱਧ ਘੱਟ ਕਰਨ ਦੀ ਲੋੜ ਨਹੀਂ, ਆਪਦਾ ਸਮਾਨ ਲੈਣਾ ਦੇਖ ਕੇ ਤੇ ਵਿਦ ਗਾਰੰਟੀ। ਤੁਹਾਨੂੰ ਇਹ ਪਤਾ ਲੱਗ ਜਾਂਦਾ ਵੀਡੀਓ ਰਾਹੀਂ ਵੀ ਕਿਹੜੀ ਦੁਕਾਨ ਤੇ ਜਾਈਏ ਹਨਾ, ਜ਼ਿਆਦਾ ਕਨਫਿਊਜ਼ ਹੋਣ ਦੀ ਲੋੜ ਨਹੀਂ ਪੈਂਦੀ।
ਹਾਂਜੀ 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 ਜੀ ਬਾਈ।
ਧੰਨਵਾਦ ਦੋਸਤੋ, ਪੰਜਾਬੀ ਭਰਾ ਆਪਣਾ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਚੰਗੀ ਕੁਆਲਿਟੀ ਆ ਬਾਈ ਕੋਲੇ। ਧੰਨਵਾਦ ਜੀ।